ਵੱਖ-ਵੱਖ ਫੋਰਮਾਂ ਵਿੱਚੋਂ ਇਕੱਤਰ ਹੋਏ ਮੇਰੀਆਂ ਭੈਣਾਂ, ਮਾਤਾਵਾਂ, ਜੁਝਾਰੂ ਕਿਸਾਨ ਵੀਰੋ, ਗੱਜ ਕੇ ਬੋਲੋ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਸਾਲ ਇਸ ਬਾਰਡਰਾਂ ਦੇ ਉੱਤੇ ਬੈਠੇ ਨੂੰ ਹੋ ਗਿਆ। ਸਰਕਾਰਾਂ ਸੋਚਦੀਆਂ ਹੋਣਗੀਆਂ ਕਿ ਇਹ ਸਾਲ ਹੋ ਗਿਆ, ਪਰ ਅੱਜ ਤੋਂ ਫੇਰ ਆਪਣਾ ਜਿਹੜਾ ਜਾਰੀ ਆ, ਨਵਾਂ ਦਿਨ ਚਾਲੂ ਹੋ ਜਾਣਾ ਆ, ਨਵੇਂ ਸ਼ੁਰੂਆਤ ਨਵੇਂ ਦਿਨ ਦੀ ਲੈ ਕੇ ਚੱਲਾਂਗੇ। ਤਾਂ ਸਰਕਾਰ ਨੂੰ ਭੁਲੇਖਾ ਨਾ ਰਵੇ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮੱਧਮ ਪੈ ਜਾਣਗੇ। ਤਿੰਨ ਦਿਨ ਹੋ ਗਏ ਰੈਲੀ ਨੂੰ, ਰਤਨਪੁਰਾ ਗਿਆਰਾਂ ਨੂੰ, ਬਾਰਾਂ ਨੂੰ ਖਨੌਰੀ ਤੇ ਤੇਰਾਂ ਨੂੰ ਸ਼ੰਭੂ। ਅੱਜ ਬਹੁਤ ਵੱਡੇ ਇਕੱਠ ਸੀਗੇ। ਤੁਹਾਡੇ ਠਾਠਾਂ ਮਾਰਦੇ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਇਹ ਜਿਹੜੀ ਕੌਮ ਆ, ਇਹ ਨਾ ਤੇ ਪਿੱਛੇ ਹਟਣ ਵਾਲੀ ਆ, ਨਾ ਇਹ ਘਰਾਂ 'ਚ ਬੈਠਣ ਵਾਲੀ ਆ। ਇਹ ਲੜ ਕੇ ਮੈਦਾਨ ਦੇ ਵਿੱਚ ਔਰ ਤਗੜੇ ਸੰਘਰਸ਼ ਲਈ ਤਿਆਰ ਆ। ਪਿਛਲੇ ਦਿਨੀਂ ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਜਿਹੜੇ ਅਡਾਨੀਆਂ ਅੰਬਾਨੀਆਂ ਦੇ ਖਿਲਾਫ, ਕਾਰਪੋਰੇਟ ਘਰਾਣੇ ਦੇ ਖਿਲਾਫ ਇਹ ਸੰਘਰਸ਼ ਜਿਨ੍ਹਾਂ ਨੂੰ ਸਰਕਾਰਾਂ ਪਹਿਲ ਦਿੰਦੀਆਂ ਨੇ, ਭਾਰਤ ਦੀ ਸਰਕਾਰ ਉਸ ਅਡਾਨੀ ਗਰੁੱਪ ਨੂੰ ਅਮਰੀਕਾ ਦੀ ਸਰਕਾਰ ਨੇ ਬਲੈਕ ਲਿਸਟ ਕਰਨ ਦਾ ਇੱਕ ਫੈਸਲਾ ਲਿਆ, ਕਿਉਂਕਿ ਇਹਨਾਂ ਗਰੁੱਪਾਂ ਨੇ ਪੂਰੇ ਵਰਲਡ ਦੇ ਵਿੱਚ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਆਣ ਕੇ ਸਰਕਾਰੀ ਅਦਾਰਿਆਂ ਦਾ ਜਿਹੜਾ ਘਾਣ ਕੀਤਾ ਪੂਰੀ ਦੁਨੀਆ ਦੇ ਉੱਤੇ। ਮਾਲਕੀ ਹੱਕ ਕਿਸਾਨਾਂ ਦੇ ਖੋਹੇ, ਮਜ਼ਦੂਰਾਂ ਦੇ ਖੋਹੇ, ਕਿਉਂਕਿ ਇਹ ਜਿਹੜੇ ਗਰੁੱਪ ਆ, ਬਹੁਰਾਸ਼ਟਰੀ ਕੰਪਨੀਆਂ ਨੇ, ਇਹਨਾਂ ਨੇ ਨੁਕਸਾਨ ਕੀਤਾ, ਤਾਂ ਉਹਨਾਂ ਨੇ ਬਲੈਕਲਿਸਟ ਕਰਨ ਦਾ ਫੈਸਲਾ ਲਿਆ। ਤੇ ਸਾਡੇ ਭਾਰਤ ਦੇ ਜਿਹੜੇ ਸਰਕਾਰੀ ਵਕੀਲ ਆ, ਮੋਦੀ ਹੋਣਾਂ ਦੇ ਖਰੀਦੇ, ਜਿਨ੍ਹਾਂ ਦੀਆਂ ਤਨਖਾਹਾਂ ਸਾਡੇ ਕੱਟੇ ਹੋਏ ਟੈਕਸ ਦੇ ਉੱਤੋਂ ਚੱਲ ਰਹੀਆਂ, ਉਹ ਉਸ ਗਰੁੱਪ ਨਾਲ ਜਾ ਕੇ ਅਮਰੀਕਾ ਦੇ ਵਿੱਚ ਝੂਠ ਸੱਚ ਬੋਲ ਰਿਹਾ ਕਿ ਨਹੀਂ, ਇਹਨਾਂ ਦੇ ਹੱਕ 'ਚ ਖੜ ਰਹੇ ਆ। ਇਹ ਹਾਲਾਤ ਕਿਉਂ ਪੈਦਾ ਹੁੰਦੇ ਆ? ਕਿਉਂਕਿ ਇਹਨਾਂ ਗਰੁੱਪਾਂ ਨੇ ਸਾਨੂੰ ਜ਼ਮੀਨਾਂ ਤੋਂ ਵਾਂਝਾ ਭਾਰਤ ਦੇ ਵਿੱਚ ਕਰਨਾ, ਪੰਜਾਬ ਹਰਿਆਣਾ ਦੀਆਂ ਜ਼ਮੀਨਾਂ ਇਹਨਾਂ ਖੋਹ ਲਈਆਂ, ਤਾਂ ਕਰਕੇ ਇਹਨਾਂ ਦੇ ਨਾਲ ਸਰਕਾਰੀ ਤੰਤਰ ਖਲੋਤਾ। ਉਸ ਸਰਕਾਰੀ ਤੰਤਰ ਦੇ ਖਿਲਾਫ ਜਿਹੜਾ ਆਪਾਂ ਸੰਘਰਸ਼ ਵਿੱਢਿਆ, ਇੱਕ ਸਾਲ ਲੜਾਈ ਨੂੰ ਹੋ ਗਿਆ। ਆਪਣੀ ਮੰਗ ਜਿਹੜੀ ਆ ਉਹ ਇਹੀ ਆ ਕਿ ਜਿਹੜੀਆਂ ਬਹੁਰਾਸ਼ਟਰੀ ਕੰਪਨੀਆਂ ਸਾਡੀਆਂ ਜ਼ਮੀਨਾਂ ਹੜੱਪਣ ਨੂੰ ਖਲੋਤੀਆਂ, ਸਰਕਾਰਾਂ ਇਹਨਾਂ ਨੂੰ ਪਾਸੇ ਕਰੇ ਤੇ ਸਾਡੇ ਹੱਕ ਸਾਨੂੰ ਦੇਵੇ, ਸਾਨੂੰ ਐਮਐਸਪੀ ਦੀ ਗਰੰਟੀ ਕਾਨੂੰਨ ਬਣਾ ਕੇ ਦੇਵੇ, ਤਾਂ ਜੇ ਅਸੀਂ ਆਪਣੀ ਫਸਲ ਦਾ ਲਾਹੇਵੰਦ ਭਾਅ ਲੈ ਕੇ ਆਪਣੀ ਜਿਹੜੀ ਫੈਕਟਰੀ ਇੰਡਸਟਰੀ ਜਿਹੜੀ ਸਾਡੀ ਜ਼ਮੀਨ ਆ ਉਹਦੇ ਤੇ ਕੰਮ ਕਰਕੇ ਸਾਡੇ ਜਿਹੜੇ ਬੱਚੇ ਆ, ਜਿਵੇਂ ਸਾਡੇ ਦਾਦਿਆਂ ਪੜਦਾਦਿਆਂ ਨੇ ਸਾਨੂੰ ਜ਼ਮੀਨਾਂ ਦਿੱਤੀਆਂ, ਤਾਂ ਅਸੀਂ ਆਪਣੇ ਬੱਚਿਆਂ ਨੂੰ ਦੇ ਕੇ ਜਾਈਏ ਤਾਂ ਉਹਨਾਂ ਨੂੰ ਜਿਹੜਾ ਟਿਫਨ ਫੜ ਕੇ ਫੈਕਟਰੀਆਂ ਦੇ ਵਿੱਚ ਕੰਮ ਨਾ ਕਰਨਾ ਪਏ। ਇਸ ਲੜਾਈ ਲਈ ਸਾਨੂੰ ਬਹੁਤ ਵੱਡੇ ਇਕੱਠਾਂ ਦੀ ਲੋੜ ਪਊਗੀ ਔਰ ਆਉਣ ਵਾਲੇ ਸਮੇਂ 'ਚ ਵੱਡੀ ਲੜਾਈ ਦੀ ਵੀ ਲੋੜ ਪਊਗੀ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਉਹ ਬਹੁਰਾਸ਼ਟਰੀ ਕੰਪਨੀਆਂ ਨਾਲ ਖਲੋਤੀਆਂ ਨੇ। ਮੈਂ ਇਹ ਗੱਲ ਤਾਂ ਕੀਤੀ ਕਿ ਜਿਹੜੀ ਸਰਕਾਰ ਆ ਇਹ ਕੰਪਨੀਆਂ ਨੇ ਖਲੋਤੀ ਆਈ ਹੈ ਤੇ ਕੰਪਨੀਆਂ ਨਾਲ ਖਲੋਤੀ ਰਹਿਣੀ ਆ। ਸਾਨੂੰ ਆਪਣੇ ਹੱਕਾਂ ਵਾਸਤੇ ਜਿਹੜੀ ਆ ਉਹ ਤਗੜੇ ਹੋ ਕੇ ਲੰਮੀ ਲੜਾਈ ਲੈ ਕੇ ਹਰ ਚੁੱਲ੍ਹੇ ਦੀ ਆਵਾਜ਼ ਦੇ ਉੱਤੇ ਹਰ ਚੁੱਲ੍ਹੇ ਤੱਕ ਘਰ ਦੇ ਤੱਕ ਜਾਣਾ ਪਊਗਾ। ਤਾਂ ਇਹ ਘਰਾਂ ਦੇ ਲਈ ਨਹੀਂ ਆ ਕਿ ਇੱਥੇ ਆਪਾਂ ਆਏ, ਗੱਡੀਆਂ 'ਚ ਤੇਲ ਪਾ ਲਿਆ, ਸੁਣਿਆ ਤੇ ਘਰਾਂ 'ਚ ਜਾ ਕੇ ਆਪਾਂ ਚੁੱਪ ਕਰ ਗਏ, ਆਪਣੇ ਬੈਠ ਗਏ। ਆਪਾਂ ਇਹ ਕੰਮ ਨਾ ਬਣਾਓ ਕਰੀਏ। ਆਪਾਂ ਜਦੋਂ ਘਰਾਂ 'ਚ ਜਾਈਏ, ਹਰ ਘਰ ਦੇ ਵਿੱਚ ਜਾ ਕੇ ਆਪਾਂ ਲਾਗਲੇ ਘਰਾਂ ਨੂੰ ਜਿਹੜੇ ਨਹੀਂ ਇੱਥੇ ਪਹੁੰਚਦੇ ਉਹਨਾਂ ਨੂੰ ਜਾਗਰੂਕਤਾ ਕਰਕੇ ਉਹਨਾਂ ਨੂੰ ਇੱਥੋਂ ਤੱਕ ਲਿਆਈਏ ਕਿ ਇਹ ਮੋਰਚੇ ਜੇ ਨਹੀਂ ਅਸੀਂ ਜਿੱਤੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨਾਂ ਦੇ ਮਾਲਕ ਨਹੀਂ ਬਣੇ ਵੇਖਾਂਗੇ, ਉਹਨਾਂ ਨੂੰ ਜ਼ਮੀਨਾਂ ਤੋਂ ਵਾਂਝਾ ਹੋਣਾ ਪਊਗਾ। ਸੈਕਟਰੀ ਸਾਹਿਬ ਹੋ ਗਿਆ, ਸਮਾਂ ਇਜਾਜ਼ਤ ਨਹੀਂ ਦਿੰਦਾ, ਮੈਂ ਇੱਥੇ ਹੀ ਆਪਣਾ ਸਮਾਂ ਸਮਾਪਤ ਕਰਦਾ। ਵਾਹਿਗੁਰੂ।